ਸੁਣਾਓ ਗੱਲਬਾਤ।
ਨਹੀਂ ਸਰਪੰਚ, ਤੂੰ ਇਹਦੇ ਬਾਰੇ ਤਾਂ ਬੜੀ ਵਾਹ ਵਾਹ ਕਰਦਾ ਸੀ, ਤੇਰੇ ਕੋਲੇ ਹੈ ਕੁਛ ਆਉਂਦਾ ਕੋਈ ਵਾਹ ਵਾਹ ਕਰਨੀ?
ਨਾ ਜੇ ਸਰਪੰਚਾ ਕੋਨਾ
ਯਾਰ ਥੋੜਾ ਜਿਹਾ ਬੋਲਣਾ
ਨਹੀਂ ਕਹਿੰਦੇ, ਨਾਲੇ ਕਹਿੰਦੇ ਇਹ ਵਿਚੋਲਾ ਹੈ, ਰਿਸ਼ਤੇ ਕਰਾਉਂਦਾ ਕਹਿੰਦੇ, ਸੁਣਾ ਕਹਿੰਦੇ ਕਲਮ ਵੀ ਚੰਗੀ ਹੈ, ਸੁਣਾ ਕਾ।
ਸਹੀ ਆ।
ਉਹ ਜਿਹੜੀ
ਦਾ ਗਾਹਕ
ਡਾਕਟਰ ਨੇ ਸੁਣਾਈ ਆ, ਤੂੰ ਸੁਣਾ ਦੇ ਰਚਨਾ ਕੋਈ।
ਜਿਹੜਾ ਜਿਹੜੀ ਉਹ ਲਾਈਨ ਆ ਵਿਚੋਲਿਆਂ ਵਾਲੀ, ਉਹ ਹੋਰ ਆ ਯਾਰ।
ਰਿਸ਼ਤੇ ਵਾਲੇ ਗਾਹਕ
ਹਾਂ।
ਪਰ ਜਿਹੜਾ ਆ ਬੋਲਣਾ ਹਨਾ, ਕੋਈ ਕਵਿਤਾ ਜਿਵੇਂ ਡਾਕਟਰ ਨੇ ਵੇਖੋ ਸੜਕ ਤੇ ਬੋਲੀ ਹਨਾ, ਵੀ ਉਹ ਗੱਲ ਵੀ ਹਕੀਕੀ ਸੀਗੀ ਤੇ ਜਸਪਾਲ ਮਤਲਬ ਗੱਲ ਵੀ ਹਕੀਕੀ ਸੀ। ਤੇ
ਤੇਰੀ ਗੱਲ ਬੀਤੀ ਕਿ ਜੱਗ ਬੀਤੀ, ਪਹਿਲਾਂ ਇਹ ਦੱਸ।
ਚਲੋ ਜੇ ਤੁਸੀਂ ਕਹਿੰਦੇ ਆ, ਫਿਰ ਕੋਈ ਨਾ ਕੋਈ ਆਪਾਂ ਆਪਣੀ ਅੱਜ ਦੀ ਜਿਹੜੀ ਮਹਿਫਲ ਆ, ਇਹ 'ਚ ਹਿੱਸਾ ਪਾ ਦਿੰਦੇ।
ਅੱਜ ਸਰਪੰਚਾ ਖੋਲ ਬੈਠਾ ਤੇਰੇ ਨਾਲ।
ਪਾ ਦੇ, ਪਾ ਦੇ ਯਾਰ।
ਪਾ ਦੇ ਅੱਜ ਫਿਰ।
ਆ ਜਾ ਜੇ ਸਰਪੰਚ।
ਨਾਲ ਮੈਂ ਨੱਪ ਦੇ ਕੰਮ।
ਚਾਹੀਦੀ ਆ ਬਈ ਗੱਲ।
ਵਾਹ ਬਈ ਵਾਹ, ਤੇਰੇ ਬੱਲੇ।
ਚਲ ਜਿਵੇਂ ਵੀ ਆਇਆ ਫਿਰ ਤੁਹਾਨੂੰ ਕਬੂਲ ਕਰਨੀ ਪੈਣੀ ਆ।
ਕਰਾਂਗੇ।
ਵੀ ਕਈ ਵਾਰੀ
ਤੈਨੂੰ ਮਾਫੀ ਵੀ ਆ।
ਤੈਨੂੰ ਮਾਫੀ ਵੀ ਆ ਸਰਪੰਚ ਅਕਸਰ।
ਸਹੀ ਗੱਲ ਆ।
ਜਿਵੇਂ ਵੀ ਮੈਂ ਸੁਣਾਤੀ, ਚਲੋ ਮੈਂ ਤੁਸੀਂ ਮਜਬੂਰ ਨਹੀਂ ਕੀਤਾ ਤੇ ਚਲੋ ਆਪਾਂ ਕਹਿ ਦਿੰਨੇ ਇੱਕ ਵਾਰੀ ਵੀ ਫਿਰ ਵੀ ਜਿਵੇਂ ਵੀ ਹੋਇਆ ਹਨਾ।
ਗੱਲ ਰਚ ਮੇਜ ਦੀ ਸੁਣਾਈ ਕਿ ਸਾਡੇ ਤੇ ਨਾ ਢੁਕਦੀ ਕਰਦੀ।
ਕੋਈ ਨੀ ਕੋਈ ਨੀ, ਜੇ ਜਾਈਦੀ ਚਲਾ ਦੇ, ਤੂੰ ਝੋਕ ਦੇ।
ਆ ਉਸ ਨਾਲ ਸਹੀ ਗੱਲ।
ਢੋਕ ਦੇ ਤੇ ਢੋਕ ਦੇ।
ਅੱਛਾ, ਇੱਕ ਲੋਕ ਤੱਥ ਆ ਜੀ ਆ ਵੀ ਮੁੰਡੇ ਦਾ ਨਾਂ ਬੱਬਲ ਸਿਵੀਆਂ, ਮੇਰੇ ਦਿਮਾਗ ਦੇ ਵਿੱਚ ਰਚੀ ਆ ਉਹਦੀ ਗੱਲ, ਬਹੁਤ ਵਧੀਆ ਮੁੰਡੇ ਦੀ ਕਲਮ ਆ, ਸ਼ਾਇਦ ਮੈਂ ਵੀ ਓਨਾ ਚੰਗਾ ਉਹ ਤੁਹਾਨੂੰ ਸਮਝਾ ਸਕਾਂ।
ਠੀਕ ਹੈ।
ਕਹਿੰਦਾ ਤੀਵੀਂ ਹੋ ਬਦਕਾਰ ਜਾਵੇ।
ਹੂੰ।
ਵਾਹ ਬਾਈ ਵਾਹ।
ਤੀਵੀਂ ਹੋ ਬਦਕਾਰ ਜਾਵੇ, ਟੁੱਟ ਭਾਈਆਂ ਵਿੱਚੋਂ ਪਿਆਰ ਜਾਵੇ।
ਹੂੰ। ਹੂੰ।
ਤੀਵੀਂ ਹੋ ਬਦਕਾਰ ਜਾਵੇ, ਟੁੱਟ ਭਾਈਆਂ ਵਿੱਚੋਂ ਪਿਆਰ ਜਾਵੇ, ਲੜਦੇ ਤੋਂ ਛੁੱਟ ਹਥਿਆਰ ਜਾਵੇ, ਬੰਦਾ ਮਰਨ ਕਿਨਾਰੇ
ਜਾਵੇ।
ਮਰਨ ਕਿਨਾਰੇ ਆ ਜਾਂਦਾ ਵੀ ਆ ਜਾਂਦਾ। ਵਾਹ ਬਈ ਵਾਹ, ਸਿਰਾ ਹੀ ਲਾਤਾ।
ਬੰਦਾ ਮਰਨ ਕਿਨਾਰੇ ਆ ਜਾਂਦਾ।
ਆ ਜਾਂਦਾ।
ਮੁੱਲ ਮਿਲੇ ਨਾ ਕਰੀ ਕਮਾਈ ਦਾ, ਲੜ ਛੁੱਟ ਜੇ ਸੱਜ ਵਿਆਹੀ ਦਾ। ਮੁੱਲ ਮਿਲੇ ਨਾ ਕਰੀ ਕਮਾਈ ਦਾ, ਲੜ ਛੁੱਟ ਜੇ ਸੱਜ ਵਿਆਹੀ ਦਾ, ਫਿਰ ਹਰ ਕੋਈ ਛੇੜੇ ਰਾਹ ਜਾਂਦਾ, ਬੰਦਾ ਮਰਨ ਕਿਨਾਰੇ ਆ ਜਾਂਦਾ।
ਕਿਨਾਰੇ ਆ ਜਾਂਦਾ।
ਆ ਜਾਂਦਾ।
ਵਾਹ ਸਰਪੰਚਾ ਤੇਰੇ।
ਅਮਲੀ ਤੋਂ ਪੋਸਤ ਮੁੱਕ ਜਾਵੇ, ਅਮਲੀ ਤੋਂ ਪੋਸਤ ਮੁੱਕ ਜਾਵੇ, ਝੋਨੇ ਚੋਂ ਪਾਣੀ ਸੁੱਕ ਜਾਵੇ। ਅਮਲੀ ਤੋਂ ਪੋਸਤ ਮੁੱਕ ਜਾਵੇ,
ਵਾਹ ਜੀ ਵਾਹ।
ਵਾਹ ਬਈ ਵਾਹ।
ਝੋਨੇ ਚੋਂ ਪਾਣੀ ਸੁੱਕ ਜਾਵੇ, ਲੀਡਰ ਤੋਂ ਕੁਰਸੀ ਖੁੱਸ ਖੁੱਸ ਜਾਵੇ, ਉਹਦਾ
ਹੂੰ। ਹੂੰ।
ਤੇ ਬੰਦਾ
ਕੇਰਾ ਦਾ ਰੁੱਖ ਸਾਹ ਜਾਂਦਾ।
ਹਾਏ ਹਾਏ।
ਬੰਦਾ ਮਰਨ ਕਿਨਾਰੇ ਆ ਜਾਂਦਾ, ਬੰਦਾ ਮਰਨ ਕਿਨਾਰੇ ਆ ਜਾਂਦਾ।
ਤੇਰੇ ਠੀਕ ਹੈ।
ਸਹੀ ਹੈਗਾ, ਵਾਹ ਜੀ ਵਾਹ।
ਜਿਸ ਘਰ ਵਿੱਚ ਧੀ ਪਗਾਨ ਹੋਵੇ, ਜਿਸ ਘਰ ਵਿੱਚ ਧੀ ਪਗਾਨ ਹੋਵੇ ਤੇ ਬੂਹੇ ਬੇਈਮਾਨ ਹੋਵੇ, ਹੱਡੀਆਂ ਨੂੰ ਝੋਰਾ ਖਾ ਜਾਂਦਾ, ਬੰਦਾ ਮਰਨ ਕਿਨਾਰੇ
ਹੂੰ। ਹੂੰ।
ਮਰਨ ਕਿਨਾਰੇ ਆ ਜਾਂਦਾ।
ਆ ਜਾਂਦਾ। ਅੱਗੇ ਹੈਗਾ ਜੀ, ਕੀ ਉਹਨੇ ਲਿਖਿਆ?
ਹੂੰ।
ਜੋ ਬਚਪਨ ਵਿੱਚ ਇਸ਼ਕ ਲੜਾਉਂਦਾ ਏ, ਜੋ ਬਚਪਨ ਵਿੱਚ ਇਸ਼ਕ ਲੜਾਉਂਦਾ ਏ, ਜਦੋਂ ਅੰਤ ਬੁਢਾਪਾ ਆਉਂਦਾ ਏ, ਫਿਰ ਬੱਬਲਾ ਨਾ ਕੋਈ ਵਾਹ ਜਾਂਦਾ, ਤੇ ਬੰਦਾ ਮਰਨ ਕਿਨਾਰੇ
ਹੂੰ। ਇਸ਼ਕ ਲੜਾਉਂਦਾ ਹੂੰ। ਹੂੰ। ਹੂੰ।
ਆ ਜਾਂਦਾ। ਸਿਰਾ ਹੀ ਲਾ ਦੇ।
ਕਿਵੇਂ ਲੱਗੀ ਬਈ ਗੱਲਬਾਤ?
ਸਿਰਾ ਸਿਰਾ।
ਮੈਂ ਨਾ ਜੀ।
ਇੱਕ ਵੀ ਗਲਤ ਨਹੀਂ।
ਵਾਹ ਯਾਰ, ਬੰਦਾ ਯਾਰ।
ਜਰੂਰ ਕਮੈਂਟ ਕਰਿਓ ਜੀ ਜੇ ਵਧੀਆ ਲੱਗੇ।
ਵਾਹ ਵਾਹ ਨੂੰ ਤਾਰੀ ਹੈ।
ਸਾਰਿਆਂ ਨੇ ਚੈਨਲ ਹੀ ਸਬਸਕ੍ਰਾਈਬ ਕਰਨਾ ਬਈ। ਸਰਪੰਚ ਦੀ ਸਰਪੰਚ ਦੇ ਪਹਿਲੇ ਦੀ ਕੋਸ਼ਿਸ਼ ਕਰੀ ਆ
ਹੋ ਗਈ ਬਾਈ ਤੇਰੇ।
ਸਾਡੇ ਸਰਪੰਚ
ਤੇ ਘੱਟੋ ਘੱਟ ਆਪਣੇ ਪਿੰਡ ਵਾਲੇ ਜੁੜੋ ਵਾਲਾ ਭਜਾਈ ਕਰੋ ਸਰਪੰਚ ਦੀ ਬਾਈ।
ਚੈਨਲ ਸ਼ੱਕਰਪਾਰਾ ਕਰ।
ਚੱਲ ਜੀ, ਚੱਲ ਗਿਆ।
ਦੁਬਾਰਾ ਕਰ ਦਿਓ ਜੀ।
ਤੇ ਸਰਪੰਚ ਵਾਸਤੇ ਨਾ ਯਾਰ ਘੱਟੋ ਘੱਟ ਪੰਜ ਹਜ਼ਾਰ ਵਿਊ ਤਾਂ ਬਣਦੇ ਆ ਆਪਣੇ ਪਿੰਡ ਵਾਲਿਆਂ ਦੇ ਯਾਰ। ਸਰਪੰਚ ਵਾਸਤੇ ਪੰਜ ਹਜ਼ਾਰ ਵਿਊ ਤਾਂ ਬਣਾ ਦਿਓ ਆਪਣੇ।
ਚਲੋ, ਜੇ ਚੰਗਾ ਲੱਗਾ ਤਾਂ ਆਪਾਂ ਫੇਰ ਪਾ
ਟਾਈਮ ਪਾਸ ਕਰ ਲਿਆ ਤੁਸੀਂ ਤੇ ਬੈਠੇ ਨੇ ਵਧੀਆ।
ਗੱਲ ਨਹੀਂ ਮਾੜੀ।